ਹਾਂਜੀ, ਹਰਜੀਤ ਸਿੰਘ ਜੀ, ਜੀ ਆਇਆਂ ਯੋਗ ਕੇਂਦਰ ਸਤੀਏ ਵਾਲਾ। ਹਾਂਜੀ ਸਰਵਣ ਸਿੰਘ ਜੀ, ਇਹ ਬੱਚੇ ਨੂੰ ਕੀ ਮੁਸ਼ਕਲ ਸੀਗੀ?
ਬੱਚਾ ਨਾ ਅੱਡੀ ਚੁੱਕ ਕੇ ਤੁਰਦਾ ਸੀ।
ਅੱਡੀ ਚੁੱਕ ਕੇ ਤੁਰਦਾ ਸੀ। ਬੇਟੇ, ਦਿਖਾਇਓ ਪੈਰ ਆਪਣਾ, ਜਾਂ ਖੜੇ ਹੋ ਕੇ ਦਿਖਾ ਦਿਓ ਜਿਵੇਂ ਚੱਲਦੇ ਸੀ। ਹਾਂਜੀ, ਇਸ ਤਰ੍ਹਾਂ ਚੱਲਦਾ ਸੀ।
ਇਹ ਪਹੁੰਚਾ ਚੱਕੋ।
ਵਾਪਸ ਆ ਜਾਓ। ਵਾਪਸ ਆ ਜਾਓ, ਵਾਪਸ ਆ ਜਾਓ।
ਪਹੁੰਚਾ ਚੱਕ ਕੇ ਮਾੜਾ ਜਿਹਾ।
ਇਹ ਕਦੋਂ ਤੋਂ ਮੁਸ਼ਕਲ ਸੀ ਜੀ ਇਹਦੀ?
ਇਹ ਸ਼ੁਰੂ ਤੋਂ ਹੀ ਹੈ ਜੀ ਮੁਸ਼ਕਲ।
ਬਚਪਨ ਤੋਂ?
ਹਾਂਜੀ।
ਤੇ ਇੱਥੇ ਆਉਂਦਿਆਂ ਤੁਹਾਨੂੰ ਕਿੰਨੇ ਦਿਨ ਹੋਏ ਨੇ?
ਮੈਨੂੰ ਹੋ ਗਿਆ ਜੀ 25 ਦਿਨ ਹੋ ਗਏ ਜੀ।
25 ਦਿਨ।
ਹਾਂਜੀ।
ਕੋਈ ਫਰਕ ਲੱਗਾ ਇੱਥੇ ਆਣ ਕੇ?
ਹਾਂਜੀ, ਫਰਕ ਹੈਗਾ ਜੀ ਹੁਣ।
ਫਰਕ ਹੈਗਾ। ਕਿੰਨੇ ਕੁ ਪਰਸੈਂਟ ਮੰਨਦੇ ਹੋ?
ਕੋਈ 100 ਦੇ ਵਿੱਚੋਂ ਨਾ ਕੋਈ 60 ਕੁ ਪਰਸੈਂਟ ਹੈਗਾ ਜੀ।
60%?
ਹਾਂਜੀ।
ਆਪਾਂ 50 ਮੰਨ ਲਈਏ ਜੀ, ਇਹ ਬੱਚਾ 25 ਦਿਨ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਅੱਧਾ ਪੈਰ ਜ਼ਮੀਨ ਦੇ ਨੇੜੇ ਲਿਆਉਣ ਲੱਗ ਪਿਆ ਹੈ। ਸਾਨੂੰ ਉਮੀਦ ਹੈ ਕਿ ਇਹ ਪੈਰ ਬਿਲਕੁਲ ਜ਼ਮੀਨ ਤੇ ਲੱਗੇਗਾ। ਠੀਕ ਹੈ ਪੁੱਤਰ, ਸ਼ਾਬਾਸ਼, ਕਰਦੇ ਰਹੋ। ਜੋ ਦੋਸਤੋ, ਇਹ ਜੋ ਵੀਡੀਓ ਤੁਸੀਂ ਵੇਖੀ ਹੈ, ਇਸ ਤਰ੍ਹਾਂ ਹੋਰ ਵੀ ਅਨੇਕਾਂ ਪੇਸ਼ੈਂਟ ਸਾਡੇ ਯੋਗ ਕੇਂਦਰ ਸਤੀਏਵਾਲਾ ਵਿਖੇ ਆਉਂਦੇ ਨੇ, ਜਿਨ੍ਹਾਂ ਵਿੱਚ ਮਾਨਸਿਕ ਰੋਗੀ ਹੁੰਦੇ ਨੇ, ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਹੈ, ਐਂਗਜ਼ਾਇਟੀ ਹੈ, ਸਰੀਰਕ ਰੋਗਾਂ ਦੇ ਵਿੱਚ ਥਾਇਰਾਇਡ ਹੈ, ਸਰਵਾਈਕਲ ਹੈ, ਗਠੀਆ ਵਾਈ ਹੈ, ਹਾਰਟ ਦੇ ਰੋਗ ਨੇ ਜਾਂ ਜੋੜਾਂ ਦੀਆਂ ਦਰਦਾਂ ਨੇ, ਅਜਿਹੇ ਸਾਰੇ ਭੈਣ ਭਰਾ ਠੀਕ ਹੋ ਕੇ ਜਾਂਦੇ ਨੇ। ਸਾਡੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਵੀਡੀਓ ਹੋਰ ਭੈਣਾਂ ਭਰਾਵਾਂ ਤੱਕ, ਜਿਹੜੇ ਵੀ ਇਸ ਸਮੱਸਿਆ ਤੋਂ ਪੀੜਤ ਨੇ, ਉਹ ਲਾਭ ਲੈ ਸਕਣ। ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ।